ਹੁਣ ਜਿਹੜੇ ਇਹਨਾਂ ਨੇ ਬੀਏ ਐਮਏ ਕਰ ਲਈ ਹੈ ਔਰ ਨੌਕਰੀਆਂ ਤੇ ਜਾਣਾ, ਉਹਨਾਂ ਲਈ ਕੋਰਸਿਸ ਤਿਆਰ।
ਇਹਨਾਂ ਨੇ ਤੇ ਆਪਣਾ ਹੰਡਰਡ ਪਰਸੈਂਟ ਦੇ ਦਿੱਤਾ ਆ ਤੇ ਹੁਣ ਬੱਚੇ ਵੀ ਆਪਣਾ ਹੰਡਰਡ ਪਰਸੈਂਟ ਦੇਣ ਤੇ ਇਹਨਾਂ ਨੂੰ ਖੁਸ਼ੀ ਦੇਣ ਕਿ ਹਾਂ ਕਿ ਇਹਨਾਂ ਨੇ ਕਦਮ ਜਿਹੜਾ ਚੁੱਕਿਆ ਆ ਕਿ ਬਹੁਤ ਵਧੀਆ ਆ।
ਇਹ ਚੱਲਦੀ ਰਹੇਗੀ। ਮੈਨੂੰ ਲੱਗਦਾ ਹੈ ਕਿ ਘੱਟੋ ਘੱਟ ਇੱਕ ਹਜ਼ਾਰ ਬੱਚੇ ਦਾ ਅੰਮ੍ਰਿਤਸਰ ਦਾ ਮੇਰਾ ਟੀਚਾ ਹੈ ਕਿ ਉਹਨਾਂ ਨੂੰ ਅਸੀਂ ਇਹ ਸੇਵਾ ਦੇ ਸਕੀਏ।
ਕੀ ਨਾਮ ਜੀ?
ਪਵਿੱਤਰ ਜੋਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ?
Plus one.
Madam, ਅੱਜ ਜਿਹੜਾ ਜਗਮੋਹਨ ਰਾਜੂ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਹੈ ਕਿ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਕਿ ਮਤਲਬ ਪੰਜਾਬ ਦੇ ਯੂਥ ਵਾਸਤੇ, ਅੰਮ੍ਰਿਤਸਰ ਦੇ ਯੂਥ ਵਾਸਤੇ ਬਹੁਤ ਹੀ ਵਧੀਆ ਹੈ। ਤੇ ਹੁਣ ਬਸ ਇਹੋ ਹੀ ਹੈ ਕਿ ਜਿਹੜੇ ਬੱਚੇ ਆ, ਇਹਨਾਂ ਨੇ ਤੇ ਆਪਣਾ ਹੰਡਰਡ ਪਰਸੈਂਟ ਦੇ ਦਿੱਤਾ ਆ ਤੇ ਹੁਣ ਬੱਚੇ ਵੀ ਆਪਣਾ ਹੰਡਰਡ ਪਰਸੈਂਟ ਦੇਣ ਤੇ ਇਹਨਾਂ ਨੂੰ ਖੁਸ਼ੀ ਦੇਣ ਕਿ ਹਾਂ ਕਿ ਇਹਨਾਂ ਨੇ ਕਦਮ ਜਿਹੜਾ ਚੁੱਕਿਆ ਆ ਕਿ ਬਹੁਤ ਵਧੀਆ ਹੈ।
ਅੱਜ ਦੇ ਦੌਰ ਦੇ ਵਿੱਚ ਸਿੱਖਿਆ ਨੂੰ ਸਭ ਤੋਂ ਪਹਿਲ ਦਿੱਤੀ ਜਾਂਦੀ ਹੈ, ਪਰ ਸਭ ਤੋਂ ਮਹਿੰਗੀ ਸਿੱਖਿਆ ਹੀ ਵੇਚੀ ਜਾਂਦੀ। ਕੀ ਕਹਿਣਾ ਚਾਹੋਗੇ, ਇਹਨਾਂ ਦੇ ਵੱਲੋਂ ਫ੍ਰੀ ਕੀਤੀ ਗਈ ਹੈ ਸਾਰਿਆਂ ਨੂੰ?
ਬਹੁਤ ਵਧੀਆ ਆ, ਬੈਸਟ ਬੈਸਟ ਹੈ, ਫ੍ਰੀ ਕੋਚਿੰਗ ਦੇ ਰਹੇ ਨੇ।
ਹੁਣ ਤੁਸੀਂ ਵੀ ਕੋਚਿੰਗ ਲੈ ਰਹੇ ਹੋ ਤੇ ਆਫਟਰ ਰਿਜ਼ਲਟ ਕੀ ਪ੍ਰਾਈਸ ਦੋਗੇ ਇਹਨਾਂ ਨੂੰ?
ਹਾਂਜੀ। ਮੇਰਾ ਮੈਂ ਤਾਂ ਆਪਣਾ ਹੰਡਰਡ ਪਰਸੈਂਟ ਬੈਸਟ ਹੀ ਦੇਵਾਂਗੀ ਤੇ ਬਾ- ਬਾਕੀਆਂ ਨੂੰ ਵੀ ਇਹੋ ਅਪੀਲ ਕਰਦੀ ਹਾਂ ਕਿ ਉਹ ਵੀ ਆਪਣਾ ਹੰਡਰਡ ਪਰਸੈਂਟ ਦੇਣ ਤਾਂ ਕਿ ਇਹਨਾਂ ਨੂੰ ਵੀ ਖੁਸ਼ੀ ਹੋਵੇ ਤੇ ਸਾਡੇ ਪੇਰੈਂਟਸ ਨੂੰ ਵੀ ਖੁਸ਼ੀ ਹੋਵੇ।
ਦੇਖੋ, ਇਹ ਇੱਕ ਖਾਸ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਹੋਣਹਾਰ ਬੱਚੇ ਨੇ, ਅੱਛੇ ਵਿਦਿਆਰਥੀ ਨੇ, ਅੱਛਾ ਟੈਲੈਂਟ ਰੱਖਦੇ ਨੇ, ਉਹ ਕਿਸੇ ਕਾਰਨ ਵਾਂਝੇ ਨਾ ਰਹਿ ਜਾਣ। ਆਪਣੇ ਜਿਹੜੇ ਉਹਨਾਂ ਦੇ ਅਰਮਾਨ ਨੇ ਕਿ ਉਹ ਡਾਕਟਰ ਬਣਨ, ਇੰਜੀਨੀਅਰ ਬਣਨ, ਵਕੀਲ ਬਣਨ, ਸਾਇੰਟਿਸਟ ਬਣਨ, ਇਹ ਉਹਨਾਂ ਦੇ ਅਰਮਾਨ ਨੇ। ਪਰ ਦੇਖਿਆ ਗਿਆ ਹੈ ਕਿ ਕਈ ਵਾਰੀ ਸਿਰਫ ਕੋਚਿੰਗ ਤੋਂ ਵਾਂਝੇ ਕਰਕੇ, ਸਪੈਸ਼ਲਾਈਜ਼ਡ ਕਾਉਂਸਲਿੰਗ ਤੋਂ ਵਾਂਝੇ ਹੋਣ ਕਰਕੇ ਆਪਣੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਉਹ ਕਈ ਵਾਰੀ ਸਫਲ ਨਹੀਂ ਹੁੰਦੇ ਹੈ। ਤੇ ਇਸ ਦੇ ਲਈ ਮੈਂ ਇੱਕ ਖਾਸ ਉਪਰਾਲਾ ਕੀਤਾ ਹੈ ਕਿ ਜਿਹੜਾ ਇੰਡੀਆ ਦਾ ਟੌਪ ਬ੍ਰਾਂਡ ਫਿਜ਼ਿਕਸ ਵਾਲਾ ਆਨਲਾਈਨ ਟਿਊਸ਼ਨਸ ਹੈ, ਜੋ ਕਿ ਜੇਈ ਦੇ ਵਿੱਚ, ਨੀਟ ਦੇ ਵਿੱਚ, ਕਲੈਟ ਦੇ ਵਿੱਚ, ਬਾਕੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕੋਚਿੰਗ ਦਿੰਦੇ ਨੇ, ਉਹਨਾਂ ਦੀ ਕੋਚਿੰਗ ਅਸੀਂ ਪ- ਅੰਮ੍ਰਿਤਸਰ ਦੇ ਬੱਚਿਆਂ ਲਈ ਕਰਵਾਈ ਹੈ ਔਰ ਇਹਦੀ ਸਾਰੀ ਫੀਸ ਦੀ ਜ਼ਿੰਮੇਵਾਰੀ ਵੀ ਮੈਂ ਖੁਦ ਚੁੱਕੀ ਹੈ। ਬੱਚਿਆਂ ਤੋਂ ਸਿਰਫ ਇੰਨੀ ਉਮੀਦ ਹੈ ਕਿ ਉਹ ਪੂਰਾ ਦਿਲ ਲਗਾ ਕੇ ਮਿਹਨਤ ਦੇ ਨਾਲ ਪੜ੍ਹਨ ਔਰ ਇਸ ਟਿਊਸ਼ਨ ਦਾ ਫਾਇਦਾ ਲੈਂਦੇ ਹੋਏ ਆਉਣ ਵਾਲੇ ਜੂਨ ਦੇ ਵਿੱਚ ਉਹ ਕਾਮਯਾਬੀ ਪ੍ਰਾਪਤ ਕਰਨ। ਅਸੀਂ ਪੰਜਾਬ ਦੇ ਵਿੱਚ ਇੱਕ ਜਿਹੜਾ ਸਿਸਟਮ ਚੱਲ ਪਿਆ ਹੈ ਕਿ ਬੱਚੇ ਅੱਛੀ ਨੌਕਰੀਆਂ ਛੱਡ ਕੇ, ਅੱਛੇ ਕੈਰੀਅਰ ਛੱਡ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਲੋ ਲੈਵਲ ਕੰਮ ਕਰਦੇ ਨੇ। ਮੈਨੂੰ ਉਹਨਾਂ ਦੇ ਬਾਹਰ ਜਾਣ ਤੇ ਕੋਈ ਆਬਜੈਕਸ਼ਨ ਨਹੀਂ ਹੈ, ਪਰ ਮੈਂ ਤਾਮਿਲਨਾਡੂ ਦਾ ਆਈਏਐਸ ਅਫਸਰ ਰਿਹਾ ਹਾਂ। ਉੱਥੋਂ ਦੇ ਬੱਚੇ ਇੰਜੀਨੀਅਰਿੰਗ ਕਰਕੇ ਜਾ ਕੇ ਟੌਪ ਦੀਆਂ ਜੌਬਸ ਕਰਦੇ, ਉਹ ਟਰੱਕ ਦੇ ਡਰਾਈਵਰ ਨਹੀਂ ਬਣਦੇ, ਉਹ ਏਅਰਪੋਰਟ ਤੇ ਸਫਾਈਆਂ ਨਹੀਂ ਕਰਦੇ। ਇਸ ਲਈ ਜੇ ਬਾਹਰ ਵੀ ਜਾਣਾ ਹੈ, ਬੱਚੇ ਜ਼ਰੂਰ ਅੱਛੀ ਐਜੂਕੇਸ਼ਨ ਕਰਕੇ, ਇੰਜੀਨੀਅਰ ਬਣ ਕੇ, ਮੈਡੀਕਲ ਐਜੂਕੇਸ਼ਨ ਕਰਕੇ ਫਿਰ ਬਾਹਰ ਜਾਣ ਔਰ ਉਹਨਾਂ ਦੀ ਕਾਮਯਾਬੀ ਦੇ ਲਈ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ ਹੈ ਜੀ।
ਕੀ ਹੋਰ ਵੀ ਸਰਕਾਰੀਆਂ ਤੁਹਾਡੇ ਵੱਲੋਂ ਇਹ ਮੁੱਦਾ ਚੁੱਕਿਆ ਜਾਂਦਾ, ਲੋਕ ਬਾਕੀ ਸਰਕਾਰਾਂ ਕਿਉਂ ਨਹੀਂ ਚੁੱਕਿਆ ਜਾਂਦਾ?
ਦੇਖੋ, ਪਹਿਲੀ ਗੱਲ ਤਾਂ ਇਹ ਸਰਕਾਰਾਂ ਚੱਕ ਨਹੀਂ ਰਹੀਆਂ ਜੀ, ਵੈਸੇ ਤਾਂ ਕੰਮ ਤਾਂ ਸਰਕਾਰ ਦਾ ਹੈ, ਪਰ ਸੁਸਾਇਟੀ ਨੂੰ ਵੀ, ਸਮਾਜ ਨੂੰ ਵੀ ਆਪਣਾ ਜਿਹੜਾ ਸੇਵਾ ਦਾ ਭਾਵ ਹੈ ਉਹ ਜ਼ਰੂਰ ਨਿਭਾਉਣਾ ਚਾਹੀਦਾ। ਸਾਰਾ ਕੁਝ ਸਰਕਾਰਾਂ ਤੇ ਵੀ ਨਹੀਂ ਛੱਡਣਾ ਚਾਹੀਦਾ। ਸੋ ਜੋ ਮੈਂ ਆਪਣੀ ਪੈਨਸ਼ਨ ਤੋਂ ਕਰ ਸਕਦਾ ਔਰ ਜੋ ਆਪਣੇ ਐਕਸਪੀਰੀਅੰਸ ਨਾਲ ਕਰ ਸਕਦਾ ਉਹ ਅਸੀਂ ਕਰ ਰਹੇ ਹਾਂ, ਔਰ ਜੇ ਹੋਰ ਸਾਥੀ ਵੀ ਜੁੜਨਗੇ ਇਸ ਨੂੰ ਆਪਾਂ ਅਪਸਕੇਲ ਕਰਦੇ ਰਹਾਂਗੇ।
ਇਹ ਹੁਣ ਕੈਂਪ ਲਗਾਤਾਰ ਜਾਰੀ ਰਹਿਣਗੇ ਜੀ ਜਿਹੜੇ ਤੁਹਾਡੇ ਵੱਲੋਂ?
ਹਾਲੇ ਤਾਂ ਜੀ ਇਸ ਪਹਿਲਾ ਹੀ ਇੱਥੇ ਉਪਰਾਲਾ ਹੈ, ਪਰ ਪੰਜਾਬ ਦੇ ਓਵਰਆਲ ਦੇ ਵਿੱਚ ਅਸੀਂ ਅਲੱਗ ਉਪਰਾਲਾ ਕੀਤਾ ਹੈ। ਸਾਡੇ ਢਾਈ ਸੌ ਰਜਿਸਟ੍ਰੇਸ਼ਨ ਅੱਗੇ ਹੋ ਚੁੱਕੀਆਂ ਹੈ। ਨਵੰਬਰ ਦੇ ਵਿੱਚ ਹੁਣ ਅਸੀਂ U P S C, I A S, banking, railways, ਉਹਨਾਂ ਦੇ ਕੰਪੀਟੀਸ਼ਨ ਐਗਜ਼ਾਮ ਦੇ ਲਈ ਤਾਂ ਬੱਚਿਆਂ ਲਈ ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਚ ਹੈ, ਹੁਣ ਜਿਹੜੇ ਇਹਨਾਂ ਨੇ ਬੀ ਏ ਐਮ ਏ ਕਰ ਲਈ ਹੈ ਔਰ ਨੌਕਰੀਆਂ ਤੇ ਜਾਣਾ, ਉਹਨਾਂ ਲਈ ਕੋਰਸਿਸ ਲਿਆ ਰਹੇ ਹਾਂ ਜੀ।
ਅੱਜ ਕਿੰਨੇ ਬੱਚੇ ਆਏ ਜਿਨ੍ਹਾਂ ਦੀ ਸਿੱਖਿਆ ਤੁਹਾਡੇ ਵੱਲੋਂ ਫ੍ਰੀ ਕੀਤੀ?
ਅੱਜ ਜਿਹੜੇ ਸਿਰਫ ਅੰਮ੍ਰਿਤਸਰ ਸਿਟੀ ਦੇ, ਮਤਲਬ ਈਸਟ ਦੇ ਆਸੇ ਪਾਸਿਓਂ ਪੰਜਾਹ ਬੱਚਿਆਂ ਦੀ ਲਿਸਟ ਆਈ ਹੈ ਔਰ ਉਹਨਾਂ ਦਾ ਅਸੀਂ ਕਰ ਰਹੇ ਹਾਂ। ਇਸ ਤੋਂ ਬਾਅਦ ਕੱਲ ਕਈ ਸਕੂਲਾਂ 'ਚ ਮੇਰਾ ਵਿਜ਼ਿਟ ਹੈ ਕੱਲ, ਔਰ ਪੂਰੇ ਹਫਤੇ ਅਸੀਂ ਚਲਾਉਂਦੇ ਰਹਾਂਗੇ। ਪੰਦਰਾਂ ਅਕਤੂਬਰ ਤੱਕ ਇਹ ਚੱਲਦੀ ਰਹੇਗੀ। ਮੈਨੂੰ ਲੱਗਦਾ ਹੈ ਕਿ ਘੱਟੋ ਘੱਟ ਇੱਕ ਹਜ਼ਾਰ ਬੱਚੇ ਦਾ ਅੰਮ੍ਰਿਤਸਰ ਦਾ ਮੇਰਾ ਟੀਚਾ ਹੈ ਕਿ ਉਹਨਾਂ ਨੂੰ ਅਸੀਂ ਇਹ ਸੇਵਾ ਦੇ ਸਕੀਏ।
ਜੋ ਬੱਚੇ ਨੇ ਫ੍ਰੀ ਕੋਚਿੰਗ ਕਰਨੀ ਹੋਵੇ, ਕਿਸ ਤਰ੍ਹਾਂ ਤੁਹਾਡੇ ਨਾਲ ਜੁੜ ਕੇ ਲੈ ਸਕਦੇ ਹੋ ਜੀ?
ਦੇਖੋ, ਇਹ ਇੱਕ ਆ ਸਾਡਾ ਫਲਾਇਰ ਹੈ ਜਿਹਦੇ 'ਚ scanning code, Q R code ਵੀ ਲੱਗਿਆ ਹੋਇਆ ਹੈ। ਜੇ ਤੁਸੀਂ ਅੱਛੀ ਤਰ੍ਹਾਂ ਹੀ ਦਿਖਾ ਸਕਦੇ ਹੋ ਤਾਂ ਉੱਥੋਂ ਵੀ ਲੈ ਸਕਦੇ ਨੇ। ਮੇਰੀ ਫੇਸਬੁੱਕ ਦੇ ਵਿੱਚ ਲਿੰਕ ਦਿੱਤਾ ਗਿਆ ਹੈ ਕਿ ਲਿੰਕ ਤੇ ਆਪਣਾ ਅਪਲਾਈ ਕਰੋ। ਇਹ ਸਾਰੇ ਬੱਚਿਆਂ ਨੇ ਲਿੰਕ ਤੋਂ ਹੀ ਕੀਤਾ ਹੈ। ਔਰ ਤੁਸੀਂ ਵੀ ਬੇਨਤੀ ਕਰਾਂਗੇ ਕਿ ਤੁਸੀਂ, ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ ਕਿ ਆਪਣੀ ਟੀਵੀ ਦੇ ਥਰੂ ਜੇ ਇਹ ਮੈਸੇਜ ਤੁਸੀਂ ਥੱਲੇ ਤੱਕ ਪਹੁੰਚਾ ਸਕੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ।